6 ਪੋਹ ਰਾਤ ਨੂੰ ਹਜ਼ੂਰ ਨੇ ਫੈਸਲਾ ਕਰ ਲਿਆ, ਸ਼੍ਰੀ ਅਨੰਦਪੁਰ ਸਾਹਿਬ ਆਪਾਂ ਛੱਡ ਦਿਆਂਗੇ। ਇਤਿਹਾਸ ਕਹਿੰਦਾ ਹੈ, ਕੋਈ ਮੈਂ ਕਿਹਾ ਕੋਈ 1500 ਕਹਿੰਦਾ, ਕੋਈ 1000 ਕਹਿੰਦਾ, ਕੋਈ 500 ਕਹਿੰਦਾ, ਪਰ ਗਿਣਤੀ ਹਜ਼ਾਰਾਂ ਚ ਹੋਵੇਗੀ ਸਿੱਖਾਂ ਦੀ ਗੁਰਮੁਖੋ। ਬੜਾ ਵੱਡਾ ਇਕੱਠ ਹੈ ਉੱਥੇ। ਹਜ਼ੂਰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੂਰਜ ਢਲਿਆ, ਸੰਧਿਆ ਹੋ ਗਈ, ਸ਼ਾਮ ਪੈਣ ਲੱਗੀ, ਆਪਣੇ ਜਿੰਨੇ ਗੁਰਸਿੱਖ ਸਨ ਬਾਹਰ ਦੇ ਕਿਲਿਆਂ 'ਚ, ਉਹਨਾਂ ਸਾਰਿਆਂ ਨੂੰ ਆਨੰਦਗੜ੍ਹ ਬੁਲਾ ਲਿਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਚਾਰੇ ਸਾਹਿਬਜ਼ਾਦੇ ਤੇ 80 ਕੁ ਸਾਲ, ਮੈਂ ਸ਼ਬਦ ਵਰਤਾਂਗਾ ਕਿਉਂਕਿ ਜਨਮ ਦਾ ਨਹੀਂ ਪਤਾ, 80 ਤੋਂ ਜ਼ਿਆਦਾ ਕਹਿ ਲਓ ਸਨਮਾਨਯੋਗ ਮਾਤਾ ਗੁਜਰੀ ਜੀ, ਬਜ਼ੁਰਗ ਮਾਂ ਨੂੰ ਨਾਲ ਲਿਆ। ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ, ਮਾਤਾ ਸੁੰਦਰ ਕੌਰ ਜੀ, ਇਹਨਾਂ ਨੂੰ ਨਾਲ ਲੈ ਕੇ ਇੱਕ ਵਾਰੀ ਸਤਿਗੁਰੂ ਪੰਜਾਂ ਪਿਆਰਿਆਂ ਤੇ ਪੰਜਾਂ ਮੁਕਤਿਆਂ ਨੂੰ ਨਾਲ ਲੈ ਕੇ, ਪੰਜ ਮੁਕਤੇ ਆਪ ਨੂੰ ਪਤਾ ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਤੋਂ ਬਾਅਦ ਪੰਜਾਂ ਨੇ ਅੰਮ੍ਰਿਤ ਛਕਿਆ, ਉਹ ਵੀ ਸ਼ਹੀਦ ਇੱਥੇ ਹੋਏ ਆ। ਭਾਵੇਂ ਲਿਸਟ ਤੁਸੀਂ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਵਾਲੀ ਕਹੀ, ਪਰ ਮੇਰੇ ਮਨ ਸੀ ਮੈਂ ਅੱਜ ਬਹੁਤ ਵੱਡੇ ਹਿਸਟੋਰੀਅਨ ਨਾਲ ਗੱਲ ਕੀਤੀ ਵੀ ਕਿਵੇਂ ਕਰੀਏ। ਉਹ ਕਹਿੰਦਾ ਵੀ ਇਸ ਮਸਲੇ 'ਚ ਨਾ ਪਿਓ, ਤੁਸੀਂ ਬਸ ਇੱਕੋ ਚੇਤੇ ਰੱਖਿਓ, ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਸਾਹਿਬ ਆਉਂਦਿਆਂ ਤੱਕ ਇਹ ਸਿੱਖ ਸ਼ਹੀਦ ਹੋਏ। 40 ਦੀ ਗਿਣਤੀ ਹਜ਼ੂਰ ਨੇ ਦਿੱਤੀ, ਪਰ ਨਾਮ ਨਹੀਂ ਦਿੱਤੇ। ਹਜ਼ੂਰ ਸੀਸਗੰਜ ਵਾਲੀ ਜਗ੍ਹਾ ਤੇ ਗਏ। ਇੱਥੇ ਮੈਂ ਉਸ ਦਿਨ ਵੀ ਕਿਹਾ, ਬੈਠੇ ਨੇ ਗੁਰਮੁਖ ਅਨੰਦਪੁਰ ਸਾਹਿਬ ਤੋਂ ਆਏ, 29 ਸਾਲ ਜਿੰਨਾ ਸਮਾਂ ਗੁਰੂ ਗੋਬਿੰਦ ਸਿੰਘ ਉੱਥੇ ਰਹੇ ਜੀ, ਸਤਿਗੁਰੂ ਰੋਜ਼ਾਨਾ ਸੀਸਗੰਜ ਜਾ ਕੇ ਨਮਸਕਾਰ ਕਰਦੇ ਸਨ, ਪਿਤਾ ਜੀ ਦੀ ਸ਼ਹਾਦਤ ਵਾਲੀ ਥਾਂ ਤੇ ਮੱਥਾ ਟੇਕਦੇ ਸਨ। ਸਤਿਗੁਰਾਂ ਨੇ ਉਸ ਜਗ੍ਹਾ ਦੀ ਪਰਿਕਰਮਾ ਕੀਤੀ। ਮੇਰੀ ਫਿਰ ਬੇਨਤੀ ਧਿਆਨ ਨਾਲ ਸੁਣਿਓ, ਇਸ ਚੀਜ਼ ਨੂੰ ਉਦਿਆਨਕ ਪੜ੍ਹੇ ਲਿਖੇ ਵੀਰੋ, ਇਹਨੂੰ ਮੱਠੀ ਨਾਲ ਤੁਲਨਾ ਨਾ ਦਿਆ ਜੇ, ਇਹਨੂੰ ਕਬਰ ਨਾਲ ਤੁਲਨਾ ਨਾ ਦਿਆ ਜੇ। ਇਹ ਨਾ ਕਹਿ ਦਿਓ ਜੇ ਗੁਰੂ ਥੜਿਆਂ ਦਾ ਪੁਜਾਰੀ ਸੀ। ਨਹੀਂ ਪਿਆਰਿਓ, ਕੌਮਾਂ ਇਤਿਹਾਸ ਨਾਲ ਜਿਉਂਦੀਆਂ ਨੇ ਤੇ ਇਹ ਉਹ ਥੜਾ ਹੈ ਜਿੱਥੇ ਕੇਵਲ ਸੀਸ ਦਾ ਸੰਸਕਾਰ ਹੋਇਆ, ਜਿਹੜਾ ਸੀਸ ਬਾਦਸ਼ਾਹ ਦੇ ਸਾਹਮਣੇ ਝੁਕਿਆ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਗਏ, ਨਤਮਸਤਕ ਹੁੰਦੇ ਆਵਾਜ਼ ਦਿੱਤੀ, ਅਸੀਂ ਅਨੰਦਪੁਰ ਸਾਹਿਬ ਛੱਡ ਚੱਲਣਾ ਹੈ, ਕੋਈ ਸਿੱਖ ਇਸ ਅਸਥਾਨ ਦੀ ਸੇਵਾ ਕਰੇ। ਸਾਡਾ ਇਤਿਹਾਸ ਕਹਿੰਦਾ ਭਾਈ ਗੁਰਬਖਸ਼ ਉਦਾਸੀ, ਕਈ ਭਾਈ ਗੁਰਬਖਸ਼ ਦਾਸ ਕਹਿੰਦੇ ਆ, ਭਾਈ ਗੁਰਬਖਸ਼ ਰਾਏ ਕਹਿੰਦੇ ਆ। ਇਹਨਾਂ ਦੇ ਜਿਹੜੇ ਕਹਿ ਲੋ ਵਿੱਦਿਆ ਗੁਰੂ ਕਹਿ ਲੋ ਉਦਾਸੀਆਂ ਵਿੱਚ, ਉਹਨਾਂ ਦਾ ਨਾਮ ਸੀ ਮਹਾਦੇਵ। ਮੈਂ ਇੱਕ ਸਰੋਤ 'ਚ ਇਹ ਵੀ ਪੜ੍ਹਿਆ, ਗੁਰਬਖਸ਼ ਰਾਏ ਜੀ, ਗੁਰਬਖਸ਼ ਦਾਸ ਜੀ ਜਿਹੜੇ ਸਨ ਉਸਤਾਦ ਕਹਿ ਲੋ, ਉਹਨਾਂ ਦਾ ਨਾਮ ਸੀ ਮਹਾਦੇਵ। ਉਹਨਾਂ ਕਿਹਾ ਜੀ ਗੁਰਬਖਸ਼ ਕਰੇਗਾ ਸੇਵਾ। ਭਾਈ ਗੁਰਬਖਸ਼ ਉਦਾਸੀ ਜੀ ਅੱਗੇ, ਮਹਾਰਾਜ ਮੈਂ ਸੇਵਾ ਕਰਾਂਗਾ, ਮੈਂ ਝਾੜੂ ਪੋਚਾ ਕਰਾਂਗਾ, ਇੱਥੇ ਦੀਵਾ ਬੱਤੀ ਕਰਾਂਗਾ, ਪਰ ਇਹ ਤਾਂ ਉਜਾੜ ਦੇਣਗੇ ਤੁਹਾਡੇ ਜਾਣ ਤੋਂ ਬਾਅਦ। ਹਜ਼ੂਰ ਨੇ ਕਿਹਾ ਨਹੀਂ, ਇਹ ਉਜੜੇਗਾ ਨਹੀਂ, ਇਹ ਵਸੇਗਾ।
ਕਈ ਵਾਰੀ ਵਸਣ ਲਈ ਉਜੜਨਾ ਪੈਂਦਾ ਹੈ। ਮੈਂ ਉਸ ਦਿਨ ਸੀਸਗੰਜ, ਰਕਾਬਗੰਜ ਕਿਹਾ, ਸਾਰੇ ਅਸੀਂ ਕਹਿੰਦੇ ਆ ਭਾਈ ਲੱਖੀ ਸ਼ਾਹ ਦਾ ਘਰ ਸੜ ਗਿਆ, ਸੜ ਗਿਆ। ਮੈਂ ਕਿਹਾ ਨਹੀਂ, ਸੜ ਗਿਆ ਨਹੀਂ, ਉਦਣ ਬਣ ਗਿਆ। ਸੜ ਜਾਂਦਾ ਜੇ ਗੁਰੂ ਤੇਗ ਬਹਾਦਰ ਦਾ ਧੜ ਨਾ ਉੱਥੇ ਹੁੰਦਾ ਤਾਂ। ਉਹ ਸੜਿਆ ਨਹੀਂ, ਉਹ ਬਣਿਆ ਹੈ। ਹਜ਼ੂਰ ਨੇ ਕਿਹਾ ਇਹ ਉਜੜੇਗਾ ਨਹੀਂ, ਇਹ ਵਸੇਗਾ ਤੇ ਸਮਾਂ ਆਏਗਾ ਇਸ ਸ਼ਹਿਰ ਦੇ ਉੱਤੇ, ਇਹ ਖਾਲਸੇ ਦੀ ਜਨਮ ਭੂਮੀ ਹੈ, ਇਹਦੇ ਘਰ ਘਰ ਦੇ ਉੱਤੇ ਨਿਸ਼ਾਨ ਝੁੱਲਿਆ ਕਰਨਗੇ। ਤੇ ਉਹ ਸੱਤ ਹੈ। ਗੁਰਬਖਸ਼ ਉਦਾਸੀ ਜੀ ਨੇ ਅੱਗੋਂ ਕਿਹਾ, ਜੀ ਮਹਾਰਾਜ, ਮੈਂ ਆਪ ਜੀ ਦੇ ਦੀਦਾਰ ਤੋਂ ਬਿਨਾਂ ਨਹੀਂ ਰਹਿ ਸਕਦਾ। ਹਜ਼ੂਰ ਨੇ ਫਰਮਾਇਆ ਕਿ ਤੁਹਾਡਾ ਦਾੜ੍ਹਾ ਲੰਬੇਰਾ ਸੀ ਭਾਈ ਗੁਰਬਖਸ਼ ਜੀ ਦਾ, ਤੁਹਾਡਾ ਦਾੜ੍ਹਾ ਲੰਬੇਰਾ, ਕੇਸ ਕਿੰਨੇ ਸੋਹਣੇ ਨੇ। ਤੁਸੀਂ ਅੰਮ੍ਰਿਤ ਵੇਲੇ ਜਦੋਂ ਬੰਦਗੀ ਕਰੋ, ਸਿਮਰਨ ਕਰੋ, ਇੱਥੇ ਸੇਵਾ ਕਰਨ ਆਓ, ਤੁਸੀਂ ਆਪਣੇ ਦਾੜ੍ਹੇ ਨੂੰ ਦੇਖਿਓ, ਤੁਹਾਡੇ ਕੇਸਾਂ ਵਿੱਚੋਂ ਮੇਰੀ ਝਲਕ ਪਿਆ ਕਰੇਗੀ। ਇਹਦਾ ਮਤਲਬ ਇਹ ਸੀ ਮੈਂ ਤੇਰੇ ਅੰਦਰ ਵਰਤਾਂਗਾ। ਗੁਰਮੁਖੋ, ਭੁਲੇਖੇ 'ਚ ਦੁਨੀਆ। ਅਸੀਂ ਸਾਰੇ ਕਹਿੰਦੇ 1708 ਨੂੰ ਮਹਾਰਾਜ ਜੀ ਇਸ 8 ਨੂੰ ਹੈ ਨਾ ਜੋਤੀ ਜੋਤ ਮਹਾਰਾਜ ਸਮਾ ਗਏ ਇਸ ਤਰ੍ਹਾਂ। ਉਹ ਗੁਰਮੁਖੋ ਬਾਹਰਮੁਖੀ ਖੇਡ ਏ। ਗੁਰੂ ਗੋਬਿੰਦ ਸਿੰਘ ਤਾਂ ਉਦਣ ਹੀ ਖਾਲਸੇ 'ਚ ਚਲਾ ਗਿਆ ਸੀ ਜਿੱਦਣ ਅੰਮ੍ਰਿਤ ਦੀ ਦਾਤ ਦਿੱਤੀ ਸੀ। ਉਹ ਤੇ ਐਸ ਜੋਤ ਸਮਾ ਗਏ। ਧੰਨ ਗੁਰੂ ਗੋਬਿੰਦ, ਜੋਤ ਸਮਾਣੀ ਜੋਤ ਮਾਹਿ ਆਪ ਆਪੈ ਸੇਤੀ ਮਿਕਿਓ। ਹਜ਼ੂਰ ਨੇ ਉਹਨੂੰ ਕਿਹਾ ਵੀ ਤੂੰ ਆਪਣੇ, ਫਿਰ ਉਹ ਕਿ ਪ੍ਰਸ਼ਾਦਾ ਪਾਣੀ, ਉਂਝ ਵੈਸੇ ਰਵਾਇਤ ਹੈ ਵੀ ਉਹਨੂੰ ਇੱਕ ਮੋਹਰ ਮਿਲਦੀ ਰਹੀ ਸੋਨੇ ਦੀ, ਪਰ ਚਲੋ ਉਂਝ ਸੁਣਾਉਂਦੇ ਨਹੀਂ ਆਪਾਂ, ਹਨਾ। ਉਸੇ ਭਾਈ ਗੁਰਬਖਸ਼ ਸਿਰਫ ਇੱਕ ਰਹਿ ਗਿਆ। ਇਤਿਹਾਸ ਕਹਿੰਦਾ ਇੱਕ ਰਸਦ ਦਾ ਭਰਿਆ ਹੋਇਆ ਗੱਡਾ ਉਹਦੇ ਲਈ ਛੱਡ ਦਿੱਤਾ ਗਿਆ ਉੱਧਰ। ਹਜ਼ੂਰ ਆਨੰਦਗੜ੍ਹ ਆਏ। ਸਤਿਗੁਰਾਂ ਨੇ ਫਿਰ ਆਪਣੇ ਪਰਿਵਾਰ ਦਾ ਇਸ ਤਰ੍ਹਾਂ ਬਣਾਇਆ ਜੀ, ਅੱਗੇ ਭਾਈ ਮਨੀ ਸਿੰਘ ਜੀ ਹੁਣੀ ਨੇ, ਵਿਚਕਾਰ ਹਜ਼ੂਰ ਨੇ ਪਰਿਵਾਰ ਹੈ, ਤੇ ਪਿਛਲੇ ਪਾਸੇ ਭਾਈ ਉਦੈ ਸਿੰਘ ਜੀ, ਭਾਈ ਜੀਵਨ ਸਿੰਘ ਜੀ ਤੇ ਸਨਮਾਨਯੋਗ ਬਾਬਾ ਅਜੀਤ ਸਿੰਘ ਜੀ ਨੇ। ਇਸ ਤਰ੍ਹਾਂ ਕਾਫਲਾ ਜਦੋਂ ਨਿਕਲਣ ਲੱਗਦਾ ਹੈ, ਕਿਹਾ ਜਾਂਦਾ ਹੈ ਸਭ ਤੋਂ ਪਿੱਛੇ ਬਾਬਾ ਅਜੀਤ ਸਿੰਘ ਸਨ, ਭਾਈ ਉਦੈ ਸਿੰਘ ਜੀ ਸਨ। ਕਹਿੰਦੇ ਜਦੋਂ ਸਾਰਾ ਕਾਫਲਾ ਆਨੰਦਪੁਰ ਛੱਡਣਾ, ਘਰ ਛੱਡਣਾ ਬਹੁਤ ਮੁਸ਼ਕਲ ਹੁੰਦਾ। ਮੈਂ ਇਹਨੂੰ ਫਿਰ ਵੀ ਇਹਨੂੰ ਕਿਹਾ ਜਾਣਾ ਵੀ ਜਿਵੇਂ ਭਾਈ ਸਾਹਿਬ ਕਹਿ ਕੇ ਗਏ ਵੀ ਸੰਗਤ ਨੂੰ ਇਮੋਸ਼ਨਲ ਕਰ ਲਿਓ। ਗੁਰਮੁਖੋ ਯਾਦ ਰੱਖਿਓ, ਪਖੰਡ ਲਈ ਰੋਣਾ, ਗੁਰੂ ਕਹਿੰਦਾ ਰੋਵਤ ਰੀਝ ਪਰੈ ਗੁਰਦੇਵ ਮੂਵੇ ਕੋ ਰੋਵਤ ਗ੍ਰਾਮ ਕੀ ਨਾਰੀ। ਪਰ ਜਦੋਂ ਹਿਰਦਾ ਪਿਘਲਿਆ ਹੋਵੇ, ਇੱਕ ਅੱਥਰੂ ਗੁਰੂ ਦੇ ਲਈ ਬੈਰਾਗ ਵਿੱਚ ਨਿਕਲ ਗਿਆ, ਇੱਕ ਅੱਥਰੂ ਕਰੋੜਾਂ ਜਨਮਾਂ ਦੀ ਮੈਲ ਧੋ ਕੇ ਰੱਖਦਾ ਹੈ।
ਸਤਿਗੁਰੂ ਨਿਕਲੇ ਆ, ਬਾਬਾ ਅਜੀਤ ਸਿੰਘ ਜੀ ਨੇ ਚਰਨ ਚਲੋ ਮਾਰਗ ਗੋਬਿੰਦ ਵਿੱਚ ਲਿਖਦਾ ਇਤਿਹਾਸਕਾਰ, ਪਿਛਾਂਹ ਵੇਖਿਆ ਇੱਕ ਵਾਰੀ ਕਿਲੇ ਵੱਲ, ਅਨੰਦਪੁਰ ਸਾਹਿਬ ਵੱਲ। ਅੱਜ ਬਿਲਕੁਲ ਗਲੀਆਂ ਸੁਨਸਾਨ ਹੋ ਗਈਆਂ ਸਨ, ਰੌਣਕ ਜਾਰੀ ਹੈ। ਇੱਕ ਵਾਰੀ ਕਿਲੇ ਵੱਲ ਦੇਖਿਆ, ਅਨੰਦਪੁਰ ਸਾਹਿਬ ਵੱਲ ਦੇਖਿਆ, ਭਾਈ ਚੋਪਾ ਸਿੰਘ ਜੀ ਉਹਨਾਂ ਦੇ ਨਾਲ ਸਨ। ਕਹਿੰਦੇ ਉਹਨਾਂ ਦੇਖ ਕੇ ਕਿਹਾ, ਸਾਹਿਬ ਜੀ, ਬਾਬਾ ਅਜੀਤ ਸਿੰਘ ਜੀ ਨੂੰ, ਕੀ ਦੇਖ ਰਹੇ ਹੋ? ਕਹਿਣ ਲੱਗੇ, ਇੱਥੇ ਬਚਪਨ ਬਿਤਾਇਆ ਹੈ, ਇੱਥੇ ਬਹੁਤ ਕੁਝ ਮਾਣਿਆ, ਇੰਨਾ ਸੁੱਖ ਮਾਣਿਆ, ਅੱਜ ਇਹਨੂੰ ਛੱਡ ਕੇ ਜਾ ਰਹੇ ਹਾਂ। ਅੱਗੋਂ ਭਾਈ ਚੋਪਾ ਸਾਹਿਬ ਜੀ ਸਿੰਘ ਜੀ ਕਹਿੰਦੇ, ਜਾ ਰਹੇ ਹਾਂ ਪਰ ਆਪਾਂ ਵਾਪਸ ਆ ਜਾਣਾ। ਬਾਬਾ ਅਜੀਤ ਸਿੰਘ ਖਾਮੋਸ਼ ਹੋ ਜਾਂਦੇ ਆ, ਕਹਿੰਦੇ ਆ, ਪਤਾ ਨਹੀਂ ਇਹ ਤਾਂ ਕਰਤਾਰ ਨੂੰ ਪਾਏ। ਇੱਥੋਂ ਕਾਫਲਾ ਜਦੋਂ ਨਿਕਲਦਾ ਹੈ ਤੇ ਇਹਨਾਂ ਸਹੁੰਆਂ ਖਾਧੀਆਂ। ਮੈਂ ਆਪ ਨੂੰ ਥੋੜੀ ਜਿਹੀ ਮੈਂ, ਕਿਉਂਕਿ ਜੇ ਸਮਕਾਲੀ ਚਮਕੌਰ ਸਾਹਿਬ ਦੀ ਲਿਖਤ ਹੈ ਤੇ ਸਿਰਫ ਜ਼ਫਰਨਾਮਾ ਹੈ। ਠੀਕ ਹੈ, ਆਪਾਂ ਜ਼ਿਕਰ ਬਾਅਦ ਚ ਕਰਨੇ ਆ ਸਮਕਾਲੀ ਆਪਣਾ ਸੈਨਾਪਤ ਦਾ, ਪਰ ਸਭ ਤੋਂ ਜਿਹੜਾ ਅਥੈਂਟਿਕ ਹੈ ਉਹ ਜ਼ਫਰਨਾਮਾ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੇ ਜਦੋਂ ਛੱਡ ਦਿੱਤਾ ਅਨੰਦਪੁਰ ਸਾਹਿਬ ਨੂੰ, ਕਾਫਲਾ ਤੁਰਿਆ, ਸਭ ਤੋਂ ਪਹਿਲਾਂ ਬੇਈਮਾਨ ਅਜਮੇਰ ਚੰਦ ਨੇ ਵਜ਼ੀਰ ਖਾਨ ਨੂੰ ਕਿਹਾ, ਹਮਲਾ ਕਰ ਦਈਏ। ਪਹਿਲਾ ਹਮਲਾ ਅਜਮੇਰ ਚੰਦ ਨੇ ਵਜ਼ੀਰ ਖਾਨ ਨੂੰ ਕਿਹਾ। ਸਤਿਗੁਰੂ ਤੁਰਦੇ ਹੋਏ ਕੀਰਤਪੁਰ ਸਾਹਿਬ ਪਹੁੰਚਿਆ। ਇਸ ਤੋਂ ਬਾਅਦ ਪਿੱਛੋਂ ਹਮਲਾ ਹੁੰਦਾ ਹੈ। ਉਹ ਹਮਲਾ ਵਜ਼ੀਰ ਖਾਂ ਸਰਹੰਦੀ ਫੌਜ ਵੱਲੋਂ ਵੀ, ਪਹਾੜੀਆਂ ਵੱਲੋਂ ਵੀ। ਉਸ ਹਮਲੇ ਨੂੰ ਰੋਕਦੇ ਨੇ ਬਾਬਾ ਅਜੀਤ ਸਿੰਘ ਜੀ ਤੇ ਖਾਸ ਕਰਕੇ ਭਾਈ ਉਦੈ ਸਿੰਘ ਜੀ, ਸ਼ਾਹੀ ਟਿੱਬੀ ਜਿਹਨੂੰ ਕਹਿੰਦੇ। ਭਾਈ ਉਦੈ ਸਿੰਘ ਸਨਮਾਨਯੋਗ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਬੇਟੇ ਨੇ। ਮੈਂ ਆਪ ਨੂੰ ਬੇਨਤੀ ਕਰਾਂ, ਭਾਈ ਉਦੈ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਅਜਬ ਸਿੰਘ ਜੀ, ਭਾਈ ਅਜੈਬ ਸਿੰਘ ਜੀ, ਭਾਈ ਅਨਕ ਸਿੰਘ ਜੀ, ਪੰਜ ਪੁੱਤਰ ਭਾਈ ਮਨੀ ਸਿੰਘ ਦੇ ਤੇ ਸ਼ਹੀਦ ਹੋਏ ਆ। ਭਾਈ ਮਨੀ ਸਿੰਘ ਦੇ ਭਰਾ ਭਾਈ ਮਾਨ ਸਿੰਘ ਤੇ ਭਾਈ ਦਾਨ ਸਿੰਘ ਤੇ ਸ਼ਹੀਦ ਹੁੰਦੇ ਪਏ ਆ। ਭਾਈ ਉਦੈ ਸਿੰਘ ਰੋਕਦੇ ਨੇ। ਭਾਈ ਉਦੈ ਸਿੰਘ ਜੀ ਕੌਣ ਨੇ? ਮੈਂ ਅਰਜ਼ ਕੀਤੀ, ਭਾਈ ਮਨੀ ਸਿੰਘ ਦੇ ਬੇਟੇ, ਇਹਨਾਂ ਨੇ ਰਾਜਾ ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂ ਗੋਬਿੰਦ ਸਿੰਘ ਨੂੰ ਭੇਟ ਕਰ ਦਿੱਤਾ ਸੀ। ਉਹ ਬਹੁਤਾ ਮੱਛਰਦਾ ਸੀ। ਭਾਈ ਸਾਹਿਬ ਬਾਰੇ ਤਾਂ ਇੱਥੋਂ ਤੱਕ ਕਿ ਸ਼ੇਰ ਦਾ ਸ਼ਿਕਾਰ ਕਰਕੇ ਲਿਆ ਇਕੱਲੇ, ਉਹਦੀ ਖੱਲ ਲਿਆ ਕੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਭੇਟ ਕਰ ਦਿੱਤੀ। ਭਾਈ ਉਦੈ ਸਿੰਘ ਇੰਨੇ ਬਹਾਦਰ ਸਨ। ਗੁਰਮੁਖੋ, ਭਾਈ ਉਦੈ ਸਿੰਘ ਉਹਨਾਂ ਬਾਰੇ ਕਿਹਾ ਜਾਂਦਾ ਉਹ 3 ਘੰਟੇ ਲੜੇ ਆ। ਇੱਕ ਨਹੀਂ, ਇੱਕ ਸਰੋਤ ਵਿੱਚ 5 ਘੰਟੇ, 5 ਘੰਟੇ ਬੰਦਾ, ਇੱਕ ਬੰਦਾ ਅੜ ਕੇ ਖਲੋ ਜਾ, 3 ਘੰਟੇ ਵੀ ਕੋਈ ਛੋਟੀ ਜਿਹੀ ਗੱਲ ਹੈ? ਇੱਕ ਪਹਿਰ ਲੜਦੇ ਰਹੇ ਆ। ਕਈ ਬੰਦੇ 5 ਘੰਟੇ ਕਹਿੰਦੇ ਆ, ਪਰ ਮੇਰੇ ਕਹਿਣ ਤੋਂ ਮੁਰਾਦ 3-4 ਘੰਟੇ, 5 ਘੰਟੇ ਬੰਦਾ ਅੜ ਕੇ ਪਹਾੜ ਦੀ ਤਰ੍ਹਾਂ ਖਲੋ ਜਾਏ, ਧੰਨ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ। ਭਾਈ ਸਾਹਿਬ ਭਾਈ ਉਦੈ ਸਿੰਘ ਜੀ ਸ਼ਹੀਦ ਹੋ ਜਾਂਦੇ ਆ। ਇੱਥੇ ਚਲੋ ਸਰੋਤ ਦੋ ਗੱਲਾਂ ਕਰਦੇ ਆ ਪੁਰਾਣੇ, ਇੱਕ ਭਾਈ ਜੀਵਨ ਸਿੰਘ ਜੀ ਦੇ ਮੱਥੇ 'ਚ ਗੋਲੀ ਲੱਗਣ ਦੀ, ਦੂਸਰਾ ਭਾਈ ਕਾਹਨ ਸਿੰਘ ਹੁਣੀ ਚਮਕੌਰ ਸਾਹਿਬ ਦਾ ਵੀ ਜ਼ਿਕਰ ਕਰਦੇ ਆ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਮੈਂ ਨਿਰਣਾ ਨਹੀਂ ਕੋਈ ਕਰਨ ਆਇਆ, ਜੋ ਹਿਸਟਰੀ ਸਾਡੀ ਕਹਿੰਦੀ ਹੈ। ਇੱਥੋਂ ਫਿਰ ਭਾਈ ਬਚਿੱਤਰ ਸਿੰਘ ਫਿਰ ਮੁਕਾਬਲਾ ਕਰਦੇ ਆ। ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜ਼ਖਮੀ ਹੁੰਦੇ ਆ। ਇਹ ਇਸ ਤੋਂ ਅੱਗੇ ਆ ਕੇ ਸਰਸਾ ਨਦੀ ਆ ਗਈ, ਉਧਰੋਂ ਅੰਮ੍ਰਿਤ ਵੇਲਾ ਆ ਗਿਆ। ਜਿਹੜੀ ਸਾਡੀ ਰਵਾਇਤ ਚੱਲੀ ਆ ਰਹੀ ਹੈ, ਪਰੰਪਰਾ ਚੱਲੀ ਆ ਰਹੀ ਹੈ ਕਿ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ, ਸੱਚ ਇਹ ਵੇ ਸਰੰਦੇ ਨਾਲ ਆਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤਾ ਹੈ। ਇਸ ਆਪ ਤੰਤੀ ਸਾਜ਼ ਸਤਿਗੁਰਾਂ ਤੇ ਕੀਰਤਨ ਕੀਤਾ। ਸਾਹਿਬਜ਼ਾਦੇ ਕੋਲ ਸਨ, ਮਾਂ ਜੀ ਕੋਲ ਸਨ, ਮਹਿਲ ਕੋਲ ਸਨ, ਪੰਜ ਪਿਆਰੇ ਕੋਲ ਸਨ। ਮੈਂ ਅਕਸਰ ਕਹਿਣਾ ਹੁੰਨਾ, ਜਿੰਨੀ ਮਰਜ਼ੀ ਕੋਈ ਗੱਲ ਕਹੇ, ਮੈਂ ਪੰਥ ਦੀ ਸੇਵਾ ਕਰਨਾ ਕਰਨਾ, ਗੁਰਮੁਖੋ, ਜੇ ਸਾਡੇ ਸੀਨੇ ਵਿੱਚੋਂ ਬਾਣੀ ਸ਼ਬਦ ਨਿਕਲ ਗਿਆ, ਆਪਾਂ ਸਫਲਤਾ ਨਹੀਂ ਪ੍ਰਾਪਤ ਕਰ ਸਕਦੇ। ਇਬਾਦਤ ਨੀਂਹ ਹੈ, ਸ਼ਹਾਦਤ ਇਹਦਾ ਗੁੰਬਦ ਬਣਦਾ ਹੈ। ਗੁੰਬਦ ਨੀਹਾਂ ਤੋਂ ਬਿਨਾਂ ਨਹੀਂ ਬਣਦੇ। ਜਿਹੜੇ ਆਹ ਗੁੰਬਦ ਬਣੇ ਹੋਏ ਆ, ਚਲੋ ਮੈਂ ਸ਼ਹਾਦਤ ਨੂੰ ਗੁੰਬਦ ਕਹਿ ਰਿਹਾ, ਪੱਥਰ ਨੂੰ ਨਹੀਂ। ਸ਼ਹਾਦਤ ਸ਼ਿਖਰ ਹੁੰਦੀ ਹੈ, ਗੁੰਬਦ ਹੈ। ਜਿਨ੍ਹਾਂ ਦੇ ਧੁਰ ਅੰਦਰ ਇਬਾਦਤ ਦੀ ਨੀਂਹ ਹੋਵੇ, ਯਾਦ ਰੱਖਿਓ, ਸ਼ਹਾਦਤ ਦਾ ਗੁੰਬਦ ਵੀ ਉਹਨਾਂ ਦਾ ਬਣਦਾ ਹੈ। ਸਤਿਗੁਰਾਂ ਨੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, था सर पे वक्त आ गया आसा की वार का, साज़ों के ज़ीरो बम का, चढ़ाव उतार का, मन सा था कलगीधर के दिले बेकरार का, मौका मिले तो भजन कर ले किरदगार का, जपजी का जाप उस घड़ी करना जरूर था, पढ़ के गुरु ग्रंथ को भरना सरूर था। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੇ ਆਪ ਸਰਸਾ ਨਦੀ ਦੇ ਕਿਨਾਰੇ ਕੀਤਾ ਕੀਰਤਨ। ਇੱਕ ਪਿੰਡ ਆਉਂਦਾ ਮਲਕਪੁਰ, ਜਦੋਂ ਅਨੰਦਪੁਰ ਸਾਹਿਬ ਨੂੰ ਜਾਂਦੇ ਆ, ਇੱਥੇ ਵੀ ਹਮਲਾ ਹੋਇਆ। ਇਤਿਹਾਸ ਕਹਿੰਦਾ ਇੱਥੇ ਭਾਈ ਬਚਿੱਤਰ ਸਿੰਘ ਜਾਨ ਖੋਲ੍ਹ ਕੇ ਲੜੇ ਆ ਤੇ ਭਾਈ ਬਚਿੱਤਰ ਸਿੰਘ ਭਾਈ ਮਨੀ ਸਿੰਘ ਦੇ ਬੇਟੇ ਨੇ, ਜਿਨ੍ਹਾਂ ਨੇ ਸੱਤ ਤਵੀਆਂ ਪਾੜੀਆਂ ਸਨ ਨਾਗਣੀ ਦੇ ਨਾਲ। ਸਰੀਰ ਮਧਰਾ ਸੀ ਪਰ ਤਾਕਤ ਵਾਲੇ ਸਨ। ਇੱਥੋਂ ਸਤਿਗੁਰੂ ਜਦੋਂ ਸਰਸਾ ਨੂੰ ਪਾਰ ਕਰਦੇ ਆ, ਇੰਨਾ ਪਾਣੀ ਦਾ ਤੇਜ਼ ਪ੍ਰਵਾਹ ਸੀ, ਸੀਤ ਪਹਾੜਾਂ 'ਚ ਮੀਂਹ ਪਿਆ, ਸਰਦੀ ਪੈ ਰਹੀ ਹੈ, ਕਈ ਸਿੱਖ ਜਿਹੜੇ ਨੇ ਪ੍ਰਵਾਹ 'ਚ ਰੁੜ੍ਹ ਗਏ। ਵਿੱਦਿਆ ਸਾਗਰ ਗ੍ਰੰਥ, ਜਿਹੜਾ ਖਜ਼ਾਨਾ ਸੀ ਸਾਡਾ ਵਿਦਵਤਾ ਦਾ, ਉਹ ਜਲ ਦੀ ਭੇਟਾ ਹੋ ਗਿਆ। ਇੱਥੇ ਇਤਿਹਾਸ ਕਹਿੰਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ।
ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾਂ ਜੀ ਇੱਕ ਪਾਸੇ ਨੇ, ਛੋਟੇ ਸਾਹਿਬਜ਼ਾਦੇ ਤੇ ਸਨਮਾਨਯੋਗ ਮਾਤਾ ਗੁਜਰੀ ਜੀ ਇੱਕ ਪਾਸੇ ਨੇ, ਗੁਰੂ ਗੋਬਿੰਦ ਸਿੰਘ ਜੀ ਪੰਜ ਪਿਆਰੇ, ਵੱਡੇ ਦੋ ਸਾਹਿਬਜ਼ਾਦੇ ਇੱਕ ਪਾਸੇ ਨੇ। ਭਾਈ ਬਚਿੱਤਰ ਸਿੰਘ ਜ਼ਖਮੀ ਹੋ ਗਏ। ਹੁਣ ਬੇਨਤੀ ਹੈ, 6 ਪੋਹ ਨੂੰ ਛੱਡਿਆ। ਚਲੋ ਉਂਝ ਵਿਦਵਾਨ ਕਹਿੰਦੇ ਆ, ਨਹੀਂ ਜੀ ਸਿੱਧੇ ਅੱਪੜ ਗਏ ਜੀ। ਸਿੱਧੇ ਕਿੱਥੇ ਅੱਪੜ ਗਏ? ਸਾਰਾ ਦਿਨ ਹਜ਼ੂਰ ਰਸਤੇ ਵਿੱਚ ਅੱਗੋਂ ਲੋਕ ਹਜੂਮ ਪੈ ਰਿਹਾ ਹੈ, ਪਿੱਛੋਂ ਵੀ ਨੇ। ਗੁਰਮੁਖੋ, ਕਿੱਡਾ ਜਿਗਰਾ ਹੋਵੇਗਾ, ਮੈਂ ਸੱਚੀ ਕਹਿਣਾ। ਚਲੋ ਬੈਰਾਗ ਤੇ ਹੁੰਦਾ ਹੀ ਏ, ਏਦੂੰ ਵੱਡੀ ਦੁਨੀਆ 'ਚ ਕੋਈ ਮਿਸਾਲ ਨਹੀਂ ਓਏ। ਪਿੱਛੋਂ ਦੁਸ਼ਮਣ, ਅੱਗੋਂ ਦੁਸ਼ਮਣ, ਪਾਣੀ ਦਾ ਪ੍ਰਵਾਹ, ਬਾਰਿਸ਼ ਅੱਤ ਦੀ ਸੀਤ ਚੀਰਦੀ ਹੋਵੇ, ਇਹ ਵੀ ਪਤਾ ਨਹੀਂ ਕਿੱਥੇ ਜਾਣਾ ਹੈ। ਨਾ ਝੁਕੇ, ਸੱਚੀ ਮੁੱਚੀ ਨਾ ਝੁਕੇ, ਨਾ ਈਨ ਮੰਨੀ। ਸੱਚ ਕਿ ਗੁਰੂ ਗੋਬਿੰਦ ਸਿੰਘ ਅਟੋਲਤਾ ਦਾ ਸੁਮੇਰ ਪਰਬਤ ਆਪਣੀ ਮੰਜ਼ਿਲ ਵੱਲ ਅੱਗੇ ਵਧੇ ਜਾ ਰਹੇ ਹਨ।